ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਚੱਲੇ ਆਂ ਜੀ ਆਪਣੀ ਦੀਦੀ ਦੇ ਕੋਲ। ਉਹ ਸਾਰੀ ਫੈਮਿਲੀ ਜਾ ਰਹੀ ਆ ਜੀ ਕਨੇਡਾ ਤੇ ਵਾਹਿਗੁਰੂ ਨੇ ਬਹੁਤ ਹੀ ਕਿਰਪਾ ਕੀਤੀ ਆ ਉਹਨਾਂ ਦੇ ਉੱਤੇ। ਤੇ ਆਪਾਂ ਅੱਜ ਉਹਨਾਂ ਨੂੰ ਮਿਲਣ ਜਾ ਰਹੇ ਆਂ ਤੇ ਆਪਾਂ ਗੱਡੀ ਕਰ ਲਈ ਆ ਜੀ ਸਟਾਰਟ ਤੇ ਨਿਕਲ ਪਏ ਆਂ ਘਰੋਂ। ਤੇ ਰਸਤੇ 'ਚ ਆਪਾਂ ਨਾਲੇ ਤੇ ਗੱਲਾਂ ਕਰਦੇ ਜਾ ਰਹੇ ਆਂ ਤੇ ਨਾਲੇ ਥੋੜ੍ਹਾ ਜਿਹਾ ਮਿਊਜ਼ਿਕ ਲਾ ਕੇ ਤੇ ਇੰਜੋਏ ਕਰਦੇ ਜਾ ਰਹੇ ਆਂ। ਤੇ ਉਹ ਵੇਖੋ ਜੀ, ਸਾਡੀ ਇੱਕ ਬਿੱਲੀ ਮਗਰ ਝਾਕ ਰਹੀ ਐ ਸਾਡੀ ਗੁੱਡੀਆ। ਤੇ ਬਿੱਲਾ ਸਾਡਾ ਕਿੱਥੇ ਆ? ਉਹ ਆ ਜੀ ਸਾਡਾ ਫਤਿਹ ਬੈਂਸ, ਬਿੱਲਾ ਸਾਡਾ ਵੀ ਹਾਜ਼ਰ ਆ। ਤੇ ਸੁਖਜੀਤ ਬੈਂਸ ਤੇ ਦਾਸ ਨੂੰ ਤਾਂ ਤੁਸੀਂ ਜਾਣਦੇ ਜੇ, Ranjit Bains. ਤੇ ਆਪਾਂ ਜੀ ਇੱਦਾਂ ਵੇਖੋ ਜੀ, ਧੌਲੇ ਆ ਗਏ ਸੁਖਜੀਤ ਨੂੰ, ਚੈੱਕ ਕਰ ਰਹੀ ਐ। ਤੇ ਧੁੰਦ ਵੀ ਬਹੁਤ ਪੈ ਗਈ ਆ ਤੇ ਠੰਡ ਬਹੁਤ ਆ। ਬੱਚੇ ਪੈ ਗਏ ਕਾਹਲੇ ਤੇ ਆਪਾਂ ਪਹੁੰਚ ਗਏ ਬਟਾਲੇ। ਇੱਥੋਂ ਆਪਾਂ ਲਿਆ ਜੀ ਫਲ ਤੇ ਸੁਖਜੀਤ ਕਹਿੰਦੀ ਫਲ ਮੈਂ ਲੈਣਾ, ਤੁਸੀਂ ਜਦੋਂ ਫਲ ਲੈਂਦੇ ਜੇ ਤੁਸੀਂ ਦੇਖਦੇ ਨਹੀਂ ਹੈਗੇ। ਤੇ ਮੈਂ ਕਿਹਾ ਜੀ ਤੁਹਾਡੀ ਡਿਊਟੀ ਲਾ ਤੀ ਅੱਜ, ਫਲ ਤੁਸੀਂ ਲਓਗੇ। ਤੇ ਮੂੰਗਫਲੀ ਦਾ ਸਾਨੂੰ ਭੁੱਲ ਗਿਆ ਸੀ ਚੇਤਾ, ਤੇ ਹੁਣ ਅਸੀਂ ਮੂੰਗਫਲੀ ਰਸਤੇ 'ਚੋਂ ਲੈ ਰਹੇ ਆਂ। ਤੇ ਸੁਖਜੀਤ ਡਏ ਆ ਭਾਜੀ ਨਾਲ ਗੱਲਬਾਤ ਕਰਨ ਮੂੰਗਫਲੀ ਲੈਣ ਵਾਸਤੇ। ਤੇ ਹੁਣ ਰਸਤੇ 'ਚੋਂ ਮੈਂ ਆਖਿਆ ਵੀ ਤੇਲ ਵੀ ਆਪਾਂ ਪਵਾ ਲਈਏ ਗੱਡੀ ਦੇ ਵਿੱਚ। ਆਪਾਂ ਪਹੁੰਚ ਗਏ ਆਂ ਪੈਟਰੋਲ ਪੰਪ ਤੇ। ਤੇ ਗੱਡੀ ਦਾ ਢੱਕਣ ਅੜਦਾ ਸੀ, ਇਸ ਕਰਕੇ ਮੈਂ ਢੱਕਣ ਖੋਲ੍ਹਣ ਲਈ ਥੱਲੇ ਉਤਰਿਆ ਤੇ ਮੈਂ ਉਹਨੂੰ ਪਹਿਲੋਂ ਦਿੱਤਾ ਮੈਂ ਮੁੱਛਾਂ ਨੂੰ ਵੱਟ, ਤੇ ਫਿਰ ਮੈਂ ਦਿੱਤਾ ਭਾਈ ਨੂੰ 500 ਰੁਪਈਆ। ਮੈਂ ਕਿਹਾ ਵੀ ਮੈਂ ਤੇਰਾ ਗੱਡੀ ਦੀ ਟੈਂਕੀ ਕਰ ਦੇ ਫੁੱਲ। ਤੇ ਫਤਿਹ ਮੀਟਰ ਚੈੱਕ ਕਰਨ ਡਿਆ, ਮੈਂ ਕਿਹਾ ਵੀ ਮੀਟਰ ਚੈੱਕ ਕਰ, ਕਿਉਂਕਿ ਪੈਸੇ ਆਪਾਂ ਬਹੁਤ ਜ਼ਿਆਦਾ ਦਿੱਤੇ ਆ ਤੇ ਕਿਸੇ ਵੇਲੇ ਵੀ ਹੇਰਾ ਫੇਰੀ ਹੋ ਸਕਦੀ ਐ, ਹੈ ਨਾ। ਤੇ ਆਪਾਂ ਫਾਈਨਲੀ ਪਹੁੰਚ ਗਏ ਆਂ ਜੀ ਦੀਦੀ ਦੇ ਪਿੰਡ। ਤੇ ਆਪਾਂ ਗੱਡੀ ਮੋੜ ਕੇ ਲਾ ਤੀ ਆ। ਤੇ ਸ਼ੈੱਡ ਬਹੁਤ ਸੋਹਣਾ ਬਣਾਇਆ ਸ਼ੈੱਡ ਵੀ ਇਹਨਾਂ। ਭਾਜੀ ਨੇ ਚੱਕ ਲਿਆ ਦੋਵਾਂ ਬੱਚਿਆਂ ਨੂੰ ਤੇ ਪਿਆਰ ਕੀਤਾ ਕਿ ਕਾਫੀ ਆਪਾਂ 2-3 ਮਹੀਨਿਆਂ ਬਾਅਦ ਭਾਜੀ ਨੂੰ ਮਿਲ ਰਹੇ ਆਂ। ਤੇ ਭਾਜੀ ਸੁਖਜੀਤ ਨੂੰ ਕਹਿ ਰਹੇ ਆ ਕਿ ਕਨੇਡਾ ਵਾਲੀ ਤਾਂ ਤੂੰ ਲੱਗ ਰਹੀ ਆ, ਮੈਂ ਨਹੀਂ ਕਨੇਡਾ ਵਾਲਾ ਲੱਗ ਰਿਹਾ। ਤੇ ਚਲੋ ਮਾਲਕ ਕਰੂਗਾ ਸਾਡੇ ਕਰਮਾਂ 'ਚ ਵੀ ਕਨੇਡਾ 'ਚ ਜਾਣਾ। ਤੇ ਸਮਾਨ ਕੱਢਿਆ ਗੱਡੀ ਦੇ ਵਿੱਚੋਂ ਆਪਾਂ ਸਾਰਾ ਹੀ ਤੇ ਉੱਪਰ ਜਾ ਰਹੇ ਆ ਬੱਚੇ। ਫੇਰ ਆਪਾਂ ਪੀਤੀ ਜੀ ਗਰਮ ਗਰਮ ਚਾਹ ਤੇ ਨਾਲੇ ਕੀਤੀਆਂ ਹਾਸੇ ਵਾਲੀਆਂ ਗੱਲਾਂ ਤੇ ਕਾਫੀ ਸਾਰਿਆਂ ਜਣਿਆਂ ਇੰਜੋਏ ਕੀਤਾ ਤੇ ਨਾਲ ਨਾਲ ਪੀ ਰਹੇ ਆ ਚਾਹ। ਤੇ ਸਾਡੇ ਵਿਚੋਲਾ ਸਾਹਿਬ ਗੁਰਪ੍ਰੀਤ ਭਾਜੀ ਵੀ ਬੈਠੇ ਨੇ ਤੇ ਵਿਆਹ ਦੀਆਂ ਗੱਲਾਂ ਚੱਲ ਰਹੀਆਂ ਸੀ ਕਿ ਤੁਸੀਂ ਸਾਡੇ ਕੋਲ ਜਦੋਂ ਦਾ ਆਪਾਂ ਰਿਸ਼ਤਾ ਕਰਵਾਇਆ ਸਾਡੇ ਕੋਲ ਆਉਂਦੇ ਨਹੀਂ। ਮੈਂ ਕਿਹਾ ਜੀ ਤੁਹਾਡੀ ਕੁੜੀ ਦੁੱਖ ਨਹੀਂ ਦਿੰਦੀ, ਇਸ ਕਰਕੇ ਆਪਾਂ ਤੁਹਾਨੂੰ ਕੋਈ ਫੋਨ ਨਹੀਂ ਕਰਦੇ। ਤੇ ਫਿਰ ਆਪਾਂ ਨਾਲ ਨਾਲ ਚਾਹ ਪੀਤੀ, ਨਾਲ ਨਾਲ ਗੱਲਾਂ ਕੀਤੀਆਂ ਤੇ ਨਾਲੇ ਉਹਨਾਂ ਦਾ ਵੀ thank you ਕੀਤਾ। ਉਹ ਤੋਂ ਬਾਅਦ ਸੁਖਜੀਤ ਦੀ ਲਾ ਤੀ ਡਿਊਟੀ ਜੀ ਆਪਾਂ ਲਸਣ ਛਿੱਲਣ ਤੇ। ਪਤਾ ਨਹੀਂ ਹੁਣ ਮੁਰਗਾ ਵੱਢਦੇ ਕਿ ਕੀ ਕਰਦੇ। ਸੁਖਜੀਤ ਲਸਣ ਖਾਣ ਲੱਗੇ ਸੀ, ਨਹੀਂ ਬਾਊ, ਨਹੀਂ ਖਾਣਾ। ਉਹ ਤੋਂ ਬਾਅਦ ਆਪਾਂ ਜੀ ਰੋਟੀ ਖਾਧੀ ਦੀਦੀ ਨਾਲ ਬੈਠ ਕੇ, ਕਿਉਂਕਿ ਪਤਾ ਨਹੀਂ 2-3 ਸਾਲ ਬਾਅਦ ਬੈਠ ਕੇ ਇਕੱਠਿਆਂ ਰੋਟੀ ਖਾਣੀ ਨਸੀਬ ਹੋਏ ਸਾਨੂੰ। ਤੇ ਨਾਲ ਰੋਟੀ ਖਾ ਕੇ ਫਿਰ ਆਪਾਂ ਦੀਦੀ ਨੂੰ ਦਿੱਤੀ ਲੋਹੜੀ ਪੂਰੇ 11,000। ਮੈਂ ਕਿਹਾ ਦੀਦੀ ਪਤਾ ਨਹੀਂ 2 ਸਾਲ ਬਾਅਦ ਵਾਪਸ ਆਉਣਗੇ, ਪਤਾ ਨਹੀਂ 3 ਸਾਲ ਬਾਅਦ ਆਉਣਗੇ, ਇਹ ਕਰਕੇ ਆਪਾਂ ਲੋਹੜੀ ਦੇ ਤੀ।
ਤੇ ਉਹ ਤੋਂ ਬਾਅਦ ਆਪਾਂ ਸੇਕੀ ਜੀ ਅੱਗ, ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਐਰਕਾਂ। ਤੇ ਇਸ ਕਰਕੇ ਅੱਗ ਸੇਕ ਕੇ ਉਸ ਤੋਂ ਬਾਅਦ ਸਾਡਾ ਮੂਡ ਬਣਿਆ ਕਿ ਆਪਾਂ ਥੋੜ੍ਹਾ ਜਿਹਾ ਫੋਟੋ ਸ਼ੂਟ ਕਰੀਏ। ਇਹ ਜੀ ਸਾਡਾ ਭਣੇਵਾਂ ਅਵੀਰ ਬਾਠ, ਮੇਰੀ ਜਿੰਦ ਮੇਰੀ ਜਾਨ, ਇਹ ਵੀ ਜਾ ਰਿਹਾ ਜੀ ਕਨੇਡਾ। ਕਾਫੀ ਖੁਸ਼ ਆ ਮੇਰਾ ਪੁੱਤ। ਤੇ ਉਹ ਤੋਂ ਬਾਅਦ ਜੀ ਆਪਾਂ ਆ ਗਏ ਥੱਲੇ, ਜਾਣ ਦੀ ਖਿੱਚ ਲਈ ਤਿਆਰੀ ਤੇ ਗੱਲਾਂ ਕਰ ਰਹੇ ਹਾਂ। ਸਾਰੇ ਮੇਰੇ ਵੱਲ ਇੱਦਾਂ ਦੇਖ ਰਹੇ ਜੀ, ਪਤਾ ਨਹੀਂ ਜਿੱਦਾਂ ਕਿੰਨਾ ਕੁ ਸਿਆਣੀਆਂ ਗੱਲਾਂ ਕਰ ਰਹੇ ਆ। ਉਸ ਤੋਂ ਬਾਅਦ ਆਪਾਂ ਕੁਝ ਪੁਰਾਣੀਆਂ ਗੱਲਾਂ ਤੇ ਯਾਦਾਂ ਤਾਜ਼ੀਆਂ ਕੀਤੀਆਂ ਤੇ ਫਿਰ ਆਪਾਂ ਜੀ ਸਾਰਿਆਂ ਨੂੰ ਲੱਗੇ ਮਿਲਣ। ਪਹਿਲਾਂ ਆਪਣੇ ਪੁੱਤ ਨੂੰ, ਅਵੀਰ ਨੂੰ ਕੀਤਾ ਪਿਆਰ ਤੇ ਉਸ ਤੋਂ ਬਾਅਦ ਸੁਖਜੀਤ ਮਿਲ ਰਹੇ ਆ ਦੀਦੀ ਨੂੰ। ਤੇ ਅਵੀਰ ਨੇ ਆਪਣੇ ਗੱਟੂ ਜਿਹੜੇ ਆ ਉਹ ਦੇ ਤੇ ਆ ਫਤਿਹ ਨੂੰ, ਕੁਝ ਪਤੰਗਾਂ ਵੀ ਦਿੱਤੀਆਂ। ਉਹ ਤੋਂ ਬਾਅਦ ਸੁਖਜੀਤ ਦੀਦੀ ਦੇ ਗਲ ਲੱਗ ਕੇ ਤੇ ਥੋੜ੍ਹਾ ਜਿਹਾ ਇਮੋਸ਼ਨਲ ਹੋ ਗਏ, ਰੋਣ ਲੱਗ ਪਏ, ਦੀਦੀ ਵੀ ਰੋਣ ਲੱਗ ਪਏ। ਤੇ ਉਹ ਤੋਂ ਬਾਅਦ ਦੀਦੀ ਨੇ ਮਾਰੀ ਫਤਿਹ ਨੂੰ ਆਵਾਜ਼ ਕਿ ਫਤਿਹ ਨੂੰ ਦੇਣ ਲੱਗੇ ਆ ਪਿਆਰ, ਤੇ ਦੀਦੀ ਵੀ ਰੋਣ ਲੱਗ ਪਏ। ਫਤਿਹ ਨੂੰ ਦੇਣ ਲੱਗੇ ਆ ਪਿਆਰ ਤੇ ਫਤਿਹ ਕਹਿੰਦਾ ਮੈਂ ਪਿਆਰ ਲੈਣਾ ਨਹੀਂ, ਕਿਉਂਕਿ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਹਾਂ, ਅਸੀਂ ਤੇ ਵੇਖਦੇ ਹੁੰਦੇ ਹਾਂ ਕਿਹੜਾ ਰਿਸ਼ਤੇਦਾਰ ਆਊਗਾ ਤੇ ਸਾਨੂੰ ਪੈਸੇ ਦਊਗਾ ਤੇ ਆਪਾਂ ਦੁਕਾਨ ਨੂੰ ਭੱਜਾਂਗੇ। ਫਤਿਹ ਪੈਸੇ ਨਹੀਂ ਸੀ ਫੜ ਰਿਹਾ ਤੇ ਫਿਰ ਭੂਈ ਨੇ ਮਨਾ ਲਿਆ ਫਤਿਹ ਨੂੰ ਤੇ ਫਤਿਹ ਨੇ ਲੈ ਲਏ ਪੈਸੇ। Thank you very much ਜੀ ਸਾਰਿਆਂ ਨੂੰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।